ਸਮੂਹ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ, ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਬੀਰ ਗੰਗਾ ਤੀਰ ਜੋ ਘਰ ਕਰਹਿ, ਪੀਵਹਿ ਨਿਰਮਲ ਨੀਰ। ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹਿ ਰਮਹਿ ਕਬੀਰ। ਇਹ 54 ਨੰਬਰ ਸ਼ਲੋਕ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਪਿੱਛੇ ਜੋ ਲੜੀ ਚੱਲਦੀ ਆ ਰਹੀ ਹੈ, ਕਬੀਰ ਸਾਹਿਬ ਮਹਾਰਾਜ ਜੀ ਸਮਝਾ ਰਹੇ ਨੇ, ਲੂਟਣਾ ਹੈ ਤਾਂ ਲੂਟ ਲੈ, RAM ਨਾਮ ਹੈ ਲੂਟ। ਕਿ ਇਨਸਾਨ ਆਪਣੇ ਜੀਵਨ 'ਚ ਵਾਹਿਗੁਰੂ ਦਾ ਨਾਮ, ਸ਼ੁਭ ਕਰਮਾਂ ਨੂੰ ਜਿੰਨਾ ਮਰਜ਼ੀ ਲੁੱਟ ਲੈ, ਆਲੇ ਦੁਆਲੇ ਚਫੇਰੇ ਇਹ ਸਾਰਾ ਕੁਝ ਬੜੀਆਂ ਬਰਕਤਾਂ ਪਈਆਂ ਨੇ, ਪਰ ਲੁੱਟ ਨਹੀਂ ਸਕਦਾ। ਚੰਗਾਪਣ ਧਾਰਨ ਕਰਨਾ ਬੜਾ ਔਖਾ ਹੈ। ਸੋ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਕੀ ਕੁਝ ਇਨਸਾਨ ਨਾਲ ਵਰਤਦਾ ਹੈ, ਇਹਦਾ ਜ਼ਿਕਰ ਹੁਣ ਸਾਰੇ ਸ਼ਲੋਕਾਂ 'ਚ ਲੜੀਵਾਰ ਚੱਲਦਾ ਆ ਰਿਹਾ ਹੈ। ਕੱਲ੍ਹ ਜਿੱਥੇ ਵਿਚਾਰ ਦੀ ਸੰਪੂਰਨਤਾ ਕੀਤੀ ਸੀ ਕਿ ਮਨੁੱਖ ਇੱਕ ਕਮਜ਼ੋਰ ਜਿਹੇ ਹਿਰਨ ਦੀ ਤਰ੍ਹਾਂ ਹੈ। ਕਮਜ਼ੋਰ ਜਿਹਾ ਹਿਰਨ ਹਰਾ ਘਾਹ ਦੇਖ ਕੇ, ਤਲਾਬ ਦੇਖ ਕੇ ਜਾਂਦਾ ਕਿ ਪਾਣੀ ਪੀਵਾਂਗਾ, ਘਾਹ ਖਾਵਾਂਗਾ, ਪਰ ਉਹ ਤਲਾਬ ਦੇ ਆਲੇ ਦੁਆਲੇ ਸ਼ਿਕਾਰੀ ਘਾਤ ਲਾਈ ਬੈਠੇ ਨੇ। ਇਹ ਆਪਣੀ ਲੋੜ ਪੂਰੀ ਕਰਨ ਜਾਂਦਾ ਤੇ ਉਹਨਾਂ ਦੇ ਚੁੰਗਲ 'ਚ ਫਸ ਜਾਂਦਾ ਹੈ। ਇਸੇ ਹੀ ਤਰ੍ਹਾਂ ਕਮਜ਼ੋਰ ਜਿਹੇ ਹਿਰਨ ਦੀ ਤਰ੍ਹਾਂ ਮਨੁੱਖ ਵੀ ਮਾਨਸਿਕ ਤੌਰ ਤੇ, ਆਤਮਿਕ ਤੌਰ ਤੇ ਬੜਾ ਕਮਜ਼ੋਰ ਹੈ ਤੇ ਇਹਨੂੰ ਫਾਹੁਣ ਦੇ ਲਈ ਆਲੇ ਦੁਆਲੇ ਬਹੁਤ ਐਸੀਆਂ ਤਾਕਤਾਂ ਨੇ ਜਿਹੜੀਆਂ ਬੜੀਆਂ ਸ਼ਕਤੀਸ਼ਾਲੀ ਨੇ ਤੇ ਸਮਾਂ ਆਉਣ ਤੇ ਇਸ ਨੂੰ ਫਾਹ ਲੈਂਦੀਆਂ ਨੇ, ਭਾਵ ਕਿ ਸਿਮਰਨ ਵਾਲੇ ਪਾਸੇ, ਚੰਗੇ ਪਾਸੇ ਚੱਲਣ ਨਹੀਂ ਦਿੰਦੀਆਂ ਹਨ। ਤੋ ਜਿਹੜੀਆਂ ਗੱਲਾਂ ਨਹੀਂ ਚੱਲਣ ਦੇ ਰਹੀਆਂ ਬਹੁਤ ਨੇ ਇਹ। ਹੁਣ ਜਿਹੜੇ ਅੱਗੇ ਚਾਰ ਸ਼ਲੋਕ ਆਉਣਗੇ, ਇਹਨਾਂ 'ਚ ਦੋ ਦੋ ਸ਼ਲੋਕਾਂ ਦਾ ਜੁੱਟ ਹੈ। ਦੋਵੇਂ ਸ਼ਲੋਕਾਂ 'ਚ ਭਗਤ ਜੀ ਦੱਸਣਗੇ ਵੀ ਉਹਨਾਂ ਬਹੁਤ ਗੱਲਾਂ ਦੇ ਵਿੱਚੋਂ ਕਿਹੜੀਆਂ ਦੋ ਗੱਲਾਂ ਨੇ ਜਿਹੜੀਆਂ ਰੋਕ ਰਹੀਆਂ ਨੇ। ਇੱਕ ਦੇ ਵਿੱਚ ਜ਼ਿਕਰ ਆਵੇਗਾ ਤੀਰਥਾਂ ਤੇ ਇਸ਼ਨਾਨ ਕਰਕੇ ਇਨਸਾਨ ਹੰਕਾਰ ਚੁੱਕ ਲੈਂਦਾ ਹੈ ਵੀ ਮੈਂ ਵੱਡਾ ਤੀਰਥਾਂ ਤੇ ਘੁੰਮਿਆ ਹੋਇਆ, ਬਹੁਤ ਦੂਰ ਦੂਰ ਤੱਕ ਗਿਆ ਹੋਇਆ। ਬਹੁਤ ਲੋਕੀ ਇੱਦਾਂ ਦੀ ਗੱਲ ਕਰਦੇ ਨੇ, ਪਹਿਲਾਂ ਤਾਂ ਦੂਜੇ ਨੂੰ ਪੁੱਛਣਗੇ ਤੂੰ ਫਲਾਣੀ ਥਾਂ ਤੇ ਗਿਆ, ਦਰਸ਼ਨ ਕੀਤੇ? ਜਦੋਂ ਅਗਲਾ ਅੱਗੋਂ ਕਹਦੇ ਵੀ ਨਹੀਂ ਕੀਤੇ, ਫਿਰ ਖੁਸ਼ ਹੋ ਕੇ ਦੱਸ ਦਿਆ ਵੀ ਮੈਂ ਤਾਂ ਇੰਨੀ ਵਾਰ ਜਾ ਆਇਆ। ਸੋ ਤੀਰਥਾਂ ਤੇ ਜਾਣ ਦਾ ਮਾਣ ਕਰਦੇ ਐ, ਪਰ ਜੀਵਨ ਦੇ ਵਿੱਚ ਤਬਦੀਲੀ ਕੋਈ ਨਹੀਂ ਹੈ। ਜਿੱਦਾਂ ਦਾ ਆਮ ਸਧਾਰਨ ਮਨੁੱਖ ਦਾ ਜੀਵਨ ਹੈ, ਉੱਦਾਂ ਦਾ ਜੀਵਨ ਉਹਨਾਂ ਦਾ ਹੈ। ਸੋ ਦੂਜੀ ਜਿਹੜੀ ਚੀਜ਼ ਦਾ ਹੰਕਾਰ ਇਨਸਾਨ ਚੱਕੀ ਫਿਰਦਾ ਸਾਰੀ ਜ਼ਿੰਦਗੀ, ਉਹ ਹੈ ਜਾਤ। ਆਪਣੀ ਜਾਤ, ਬਰਾਬਰੀ, ਬਰਾਦਰੀ, ਇਸ ਚੀਜ਼ ਦਾ ਹੰਕਾਰ ਨਹੀਂ ਛੱਡਦਾ ਹੈ। ਤੇ ਦੋਵਾਂ ਦਾ ਜ਼ਿਕਰ ਕਬੀਰ ਸਾਹਿਬ ਜੀ ਨੇ ਕੀਤਾ ਵੀ ਚੰਗਿਆਈ ਧਾਰਨ ਕਰਨ ਵਿੱਚ, ਰੱਬ ਦਾ ਨਾਮ ਜਪਣ ਦੇ ਵਿੱਚ, ਸਿਮਰਨ ਵਿੱਚ ਇਹ ਦੋ ਵੱਡੀਆਂ ਅੜਚਨਾਂ ਨੇ। ਤੇ ਬੜੇ ਹੀ ਕਲਾਤਮਕ ਤਰੀਕੇ ਨਾਲ ਭਗਤ ਕਬੀਰ ਸਾਹਿਬ ਮਹਾਰਾਜ ਜੀ ਇਸ ਗੱਲ ਨੂੰ ਸਮਝਾ ਰਹੇ ਨੇ। ਤੋ 54 ਨੰਬਰ ਸਲੋਕ, ਕਬੀਰ ਗੰਗਾ ਤੀਰ ਜੋ ਘਰ ਕਰਹਿ। ਤੀਰ ਦਾ ਅਰਥ ਹੈ ਤੇ ਐਰੋ ਨਹੀਂ ਹੈ, ਤੀਰ ਦਾ ਅਰਥ ਹੈ ਕੰਢਾ, ਨਦੀ ਦਾ ਕੰਢਾ। ਨਦੀ ਦੇ ਕੰਢੇ ਲਈ ਵੀ ਤੀਰ ਸ਼ਬਦ ਵਰਤਿਆ ਜਾਂਦਾ ਹੈ। ਹੇ ਕਬੀਰ, ਕੋਈ ਮਨੁੱਖ ਗੰਗਾ ਨਦੀ ਦੇ ਕੰਢੇ ਉੱਪਰ ਨਿਵਾਸ ਕਰ ਲਏ। ਕਬੀਰ ਸਾਹਿਬ ਮਹਾਰਾਜ ਆਪ ਕਾਸ਼ੀ ਬਨਾਰਸ ਵਿੱਚ ਰਹਿਣ ਵਾਲੇ ਸਨ, ਤਾਂ ਬੜੀ ਦੁਨੀਆ ਇਸ ਨਗਰੀ ਨੂੰ ਪਵਿੱਤਰ ਸਮਝ ਕੇ ਇੱਥੇ ਆਉਂਦੀ ਸੀ। ਤਾਂ ਕਬੀਰ ਸਾਹਿਬ ਮਹਾਰਾਜ ਕਹਿੰਦੇ ਗੰਗਾ ਜੀ ਦੇ ਕਿਨਾਰੇ ਆ ਕੇ ਰਹਿਣ ਲੱਗ ਪਿਆ। ਪੀਵਹਿ ਨਿਰਮਲ ਨੀਰ, ਤੇ ਗੰਗਾ ਜੀ ਦਾ ਪਾਣੀ ਹੀ ਵਰਤ ਰਿਹਾ ਹੈ। ਇਸ਼ਨਾਨ ਵੀ ਕਰਨਾ, ਘਰ ਦੇ ਵਿੱਚ ਵਰਤਣਾ ਹੋਵੇ, ਕੋਈ ਵੀ ਕੰਮ ਕਰਨਾ, ਲੋਕੀ ਗੰਗਾ ਦੇ ਪਾਣੀ ਨੂੰ ਪਵਿੱਤਰ ਸਮਝ ਕੇ ਉਹ ਕੰਮ ਆਰੰਭ ਕਰਦੇ, ਗੰਗਾ ਦਾ ਜਲ ਲੈ ਕੇ ਆਉਂਦੇ। ਮਹਾਰਾਜ ਕਹਿੰਦੇ ਉਹ ਨਿਰਮਲ ਨੀਰ ਗੰਗਾ ਦਾ ਪੀ ਰਿਹਾ ਹੈ, ਵਰਤ ਰਿਹਾ ਹੈ, ਤੇ ਸੋਚਦਾ ਮੈਂ ਮੁਕਤ ਹੋ ਜਾਵਾਂਗਾ ਤੇ ਮੈਂ ਤੇ ਬਾਕੀਆਂ ਨਾਲੋਂ ਬੜਾ ਉੱਤਮ ਆ। ਤੇ ਮਹਾਰਾਜ ਜੀ ਕਹਿੰਦੇ ਮਨ ਵਿੱਚੋਂ ਖਿਆਲ ਕੱਢ ਦੇ। ਮਹਾਰਾਜ ਮੁਕਤ ਕਿਵੇਂ ਨਹੀਂ ਹੈ? ਮਹਾਰਾਜ ਕਹਿ ਰਹੇ ਨੇ, ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹਿ ਰਮੇ ਕਬੀਰ। ਵਾਹਿਗੁਰੂ ਜੀ ਦੀ ਭਗਤੀ ਨਹੀਂ ਜਦੋਂ ਤੱਕ ਕਰਦਾ, ਕੇਵਲ ਕਿਸੇ ਨਦੀ ਦਾ ਪਾਣੀ ਇਨਸਾਨ ਦਾ ਭਲਾ ਨਹੀਂ ਕਰ ਸਕਦਾ। ਲੋੜ ਪੂਰੀ ਕਰ ਦੇਗਾ, ਉਹ ਲੋੜ ਕਿਤੇ ਵੀ ਕਿਸੇ ਵੀ ਨਦੀ ਦਾ ਪਾਣੀ ਉਹ ਪੂਰੀ ਕਰੇ ਦਿੰਦਾ ਆ। ਇਉਂ ਕਹਿ ਰਮੇ ਕਬੀਰ, ਇਹ ਗੱਲ ਕਹਿ ਕੇ ਕਬੀਰ ਸਾਹਿਬ ਤੇ ਵਾਹਿਗੁਰੂ ਦਾ ਨਾਮ ਜਪਣ ਵਿੱਚ ਰਮੇ ਹੋਏ ਹਨ, ਲੱਗੇ ਹੋਏ ਨੇ। ਭਾਈ ਮੈਂ ਤਾਂ ਤੁਹਾਨੂੰ ਇਹੀ ਗੱਲ ਸਮਝਾਉਣਾ, ਬਿਨ ਹਰ ਭਗਤ ਨਾ ਮੁਕਤ ਹੋਏ। ਪਿੱਛੇ ਜਿਹੜਾ ਜ਼ਿਕਰ ਆਇਆ ਵਿਸ਼ਿਆਂ ਤੋਂ, ਵਿਕਾਰਾਂ ਤੋਂ, ਜਿਹੜੀਆਂ ਮਨ ਦੀਆਂ ਵਿਖਾਦੀਆਂ ਨੇ, ਉਹਨਾਂ ਤੋਂ ਤੂੰ ਮੁਕਤ ਨਹੀਂ ਹੋ ਸਕਦਾ ਜਦੋਂ ਤੱਕ ਵਾਹਿਗੁਰੂ ਜੀ ਦਾ ਨਾਮ ਨਾ ਜਪੇਗਾ। ਇਹ ਵਚਨ ਕਬੀਰ ਸਾਹਿਬ ਮਹਾਰਾਜ ਕਹਿ ਰਹੇ ਨੇ। ਬੇਸ਼ੱਕ ਦੀ ਤੈਨੂੰ ਮਾਣ ਹੋਵੇ ਕਿ ਮੈਂ ਕਿਸੇ ਖਾਸ ਤੀਰਥ ਸਥਾਨ ਤੇ ਰਹਿਣਾ, ਕਿਸੇ ਖਾਸ ਸਥਾਨ ਦਾ ਪਾਣੀ ਵਰਤਦਾ ਤੇ ਮੈਂ ਤੇ ਬੜਾ ਚੰਗਾ ਆ, ਦੂਜਿਆਂ ਨਾਲੋਂ ਬੜਾ ਬਿਹਤਰ ਆ। ਜੇ ਸਿਮਰਨ ਨਹੀਂ ਕਰਦਾ ਤਾਂ ਇਹ ਪਾਣੀ ਵੀ ਉਸੇ ਤਰ੍ਹਾਂ ਜਿਸ ਤਰ੍ਹਾਂ ਬਾਕੀ ਪਾਣੀ ਹੁੰਦੇ ਹਨ। ਹੁਣ ਦੂਜਾ ਸ਼ਲੋਕ ਫਿਰ ਇਸੇ ਪਰਥਾਏ ਸਮਝਾ ਰਹੇ ਨੇ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੇ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਇੱਕ ਬਚਨ ਦੋਹੇ ਸ਼ਲੋਕਾਂ ਚ ਆਇਆ ਹੈ, ਨਿਰਮਲ ਨੀਰ। ਨਿਰਮਲ ਦਾ ਅਰਥ ਹੈ ਜਿਸ ਵਿੱਚ ਮਲ ਨਾ ਹੋਵੇ, ਨੀਰ ਦਾ ਅਰਥ ਹੈ ਪਾਣੀ। ਦੇਖੋ, ਕਬੀਰ ਸਾਹਿਬ ਮਹਾਰਾਜ ਅੱਜ ਤੋਂ 650 ਸਾਲ ਪਹਿਲਾਂ ਦੀ ਗੱਲ ਕਰ ਲਈਏ, 650, 700 ਸਾਲ ਪਹਿਲਾਂ ਗੰਗਾ ਦਾ ਪਾਣੀ ਦਾ ਜ਼ਿਕਰ ਕਰਦੇ ਕਰਦੇ ਦੋਹੇ ਸ਼ਲੋਕਾਂ 'ਚ ਨਿਰਮਲ ਨੀਰ ਦਾ ਜ਼ਿਕਰ ਕੀਤਾ ਕਿ ਨਦੀ ਦਾ ਪਾਣੀ ਬੜਾ ਸਾਫ਼ ਹੈ, ਸ਼ੁੱਧ ਹੈ। ਕੁਦਰਤੀ ਹੈ, ਜਦੋਂ ਨਦੀ ਪਹਾੜਾਂ 'ਚੋਂ ਆਉਂਦੀ ਆ, ਉਹ ਸ਼ੁੱਧ ਪਾਣੀ, ਸਾਫ਼ ਪਾਣੀ ਹੁੰਦਾ। ਪਰ ਅੱਜ ਜਿਹੜਾ ਐਸਾ ਸਮਾਂ ਬਣ ਗਿਆ ਸਾਧ ਸੰਗਤ ਜੀ, ਜਿੱਥੇ ਹਵਾ ਪ੍ਰਦੂਸ਼ਿਤ ਹੋ ਗਈ, ਧਰਤੀ ਪ੍ਰਦੂਸ਼ਿਤ ਹੋ ਗਈ, ਉੱਥੇ ਸਾਧ ਸੰਗਤ ਜੀ ਪਾਣੀ ਵੀ ਬੁਰੀ ਤਰ੍ਹਾਂ ਨਾਲ ਪ੍ਰਦੂਸ਼ਿਤ ਹੋ ਗਿਆ ਹੈ। ਤੇ ਗੰਗਾ ਨੂੰ ਇੱਕ ਤਾਂ ਧਾਰਮਿਕ ਪੱਖ ਤੋਂ ਲੋਕਾਂ ਨੇ ਪੂਜਾ ਕਰਨ ਦੇ ਹਿਸਾਬ ਨਾਲ ਪਤਾ ਨਹੀਂ ਕੀ ਕੀ ਕੁਝ ਉਹਦੇ ਵਿੱਚ ਤਰਾ ਰਹੇ ਨੇ। ਦੂਜਾ, ਉੱਥੋਂ ਦੀ ਜਿੰਨੀ ਇੰਡਸਟਰੀ ਆ, ਉਹਦਾ ਸਾਰਾ ਪਾਣੀ ਉਹਦੇ ਵਿੱਚ ਜਾ ਰਿਹਾ। ਹੁਣ ਤਾਂ ਇਸ ਤਰ੍ਹਾਂ ਹੈ ਕਿ ਇੰਡੀਆ ਦੀ ਗੌਰਮੈਂਟ ਨੇ ਪਿਛਲੇ ਕਿੰਨੇ ਸਾਲਾਂ ਤੋਂ ਇੱਕ ਪ੍ਰੋਜੈਕਟ ਚਲਾਇਆ, ਜਿਹਦਾ ਨਾਮ ਰੱਖਿਆ ਨਮਾਮੀ ਗੰਗੇ। ਅਰਬਾਂ ਰੁਪਇਆ ਉਹਦੇ ਉੱਪਰ ਖਰਚ ਦਿੱਤਾ ਹੈ, ਪਰ ਨਦੀ ਦਾ ਪਾਣੀ ਅਜੇ ਸਾਫ਼ ਨਹੀਂ ਹੋ ਸਕਿਆ ਉਹਨਾਂ ਤੋਂ। ਸਮੇਂ ਦੇ ਨਾਲ ਨਾਲ ਦੇਖੋ ਕਿੰਨਾ ਫਰਕ ਪੈ ਜਾਂਦਾ ਥਾਵਾਂ ਦਾ, ਜਗ੍ਹਾਵਾਂ ਦਾ, ਹਵਾ ਪਾਣੀ ਦੀ ਸ਼ੁੱਧਤਾ ਦਾ। ਜਿਵੇਂ ਆਪਣੇ ਅਨੰਦਪੁਰ ਸਾਹਿਬ ਸਤਲੁਜ ਦਰਿਆ ਕਿਸੇ ਵੇਲੇ ਸ੍ਰੀ ਅਨੰਦਪੁਰ ਸਾਹਿਬ ਨਗਰ ਦੇ ਜਮੀ ਨਾਲ ਦੀ ਵਗਦਾ ਸੀਗਾ, ਪਰ ਹੁਣ 300 ਸਾਲ ਦੇ ਵਿੱਚ ਕਿੰਨਾ ਫਰਕ ਪੈ ਗਿਆ, ਕਿੰਨਾ ਅਨੰਦਪੁਰ ਸਾਹਿਬ ਤੋਂ ਹਟ ਕੇ ਵਗ ਰਿਹਾ ਹੈ। ਸੋ ਨਦੀਆਂ, ਦਰਿਆ ਸਮੇਂ ਦੇ ਮੁਤਾਬਕ ਆਪਣਾ ਰਸਤਾ ਬਦਲ ਲੈਂਦੇ ਨੇ। ਸਮੇਂ ਦੇ ਮੁਤਾਬਕ ਮਨੁੱਖ ਜਦੋਂ ਇਹਨਾਂ ਚੀਜ਼ਾਂ ਨੂੰ ਵਰਤਦਾ ਹੈ, ਇਹਨਾਂ ਨੂੰ ਗੰਦਿਆਂ ਜਾਂ ਸ਼ੁੱਧ ਕਿਵੇਂ ਵੀ ਕਰ ਸਕਦਾ ਹੈ। ਤੋ ਕਬੀਰ ਸਾਹਿਬ ਮਹਾਰਾਜ ਦੇ ਇਹਨਾਂ ਬਚਨਾਂ ਨੂੰ ਜਦੋਂ ਮੈਂ ਪੜ੍ਹ ਰਿਹਾ ਸੀ, ਮੇਰੇ ਮਨ 'ਚ ਆ ਰਹੀ ਸੀ ਇਹ ਗੱਲ। ਹੁਣ ਤੇ ਮੈਂ ਕਿਸੇ ਤੋਂ ਸੁਣਿਆ ਸੀ, ਕਹਿੰਦੇ ਇੱਕ ਬੰਦੇ ਨੇ ਫਲ ਖਰੀਦੇ, ਉਹ ਕਹਿੰਦਾ ਮੈਂ ਤਾਂ ਗੰਗਾ ਜੀ 'ਚ ਧੋ ਕੇ ਸਾਫ਼ ਕਰਕੇ ਛਕਣੇ ਆ। ਉਹ ਦੂਜਾ ਬੰਦਾ, ਚੱਲ ਇੱਕ ਤਾਂ ਸ਼ਰਧਾਲੂ ਸੀ, ਦੂਜਾ ਨਾਲ ਉੱਦਾਂ ਘੁੰਮਣ ਗਿਆ ਹੋਇਆ ਸੀ। ਉਹ ਜਿਹੜਾ ਦੂਸਰਾ ਸੀ ਉਹ ਕਹਿੰਦਾ ਠੀਕ ਹੈ ਤੂੰ ਸ਼ਰਧਾਲੂ ਆ, ਪਰ ਉਹ ਪਾਣੀ 'ਚ ਤੂੰ ਸਾਫ਼ ਕਰੇਂਗਾ ਉਹ ਤਾਂ ਹੋਰ ਮੈਲੇ ਹੋ ਜਾਣੇ ਉੱਥੇ, ਇਦੋਂ ਚੰਗਾ ਵੀ ਕਿਸੇ ਟੂਟੀ ਦੇ ਪਾਣੀ ਤੇ ਕਿਸੇ ਹੋਰ ਜਗ੍ਹਾ ਬੋਤਲ ਪਾਣੀ ਦੀ ਖਰੀਦ ਕੇ ਉਹਦੇ ਨਾਲ ਧੋ ਲੈ। ਸੋ ਮਤਲਬ ਇੰਨਾ ਜ਼ਿਆਦਾ ਪਾਣੀ ਪ੍ਰਦੂਸ਼ਿਤ ਹੋ ਗਿਆ। ਪਰ ਉਹਨਾਂ ਸਮਿਆਂ 'ਚ ਪਾਣੀ ਬੜਾ ਸ਼ੁੱਧ ਸੀ।
ਬਹੁਤ ਜ਼ਿਆਦਾ ਸਾਫ਼ ਸੁਥਰਾ ਸ਼ੁੱਧ ਪਾਣੀ ਚੱਲਣਾ ਵਗਣਾ। ਕਬੀਰ ਸਾਹਿਬ ਮਹਾਰਾਜ ਜੀ ਗੰਗਾ ਦੇ ਕੰਢੇ ਤੇ ਬਹਿ ਜਾਂਦੇ, ਲੋਕਾਂ ਨੂੰ ਨਹਾਉਂਦਿਆਂ ਦੇਖਦੇ। ਹੋਰ ਵੀ ਉੱਥੇ ਉਹਨਾਂ ਨੇ ਜਾ ਕੇ ਜੋ ਗੱਲਾਂ ਮਹਿਸੂਸ ਕੀਤੀਆਂ ਆਪਣੀ ਬਾਣੀ 'ਚ ਲਿਖੀਆਂ ਹੋਈਆਂ ਨੇ। ਜਲ ਕੈ ਮੱਜਣ ਜੇ ਗਤ ਹੋਵੇ, ਨਿਤ ਨਿਤ ਮੇਂਢਕ ਨਹਾਵੈ। ਮਹਾਰਾਜ ਜੀ ਬੈਠੇ ਸਨ, ਡੱਡੂ ਦੇਖੇ ਉਹਦੇ ਵਿੱਚ ਪਾਣੀ 'ਚ। ਫਿਰ ਉੱਥੋਂ ਖਿਆਲ ਪੈਦਾ ਹੁੰਦਾ ਵੀ ਇਹ ਡੱਡੂ ਵੀ ਟਪੂਸੀ ਮਾਰ ਕੇ ਗੰਗਾ ਜੀ ਦੇ ਪਾਣੀ 'ਚ ਇਸ਼ਨਾਨ ਕਰ ਲੈਂਦੇ ਆ, ਬਾਹਰ ਆ ਜਾਂਦੇ ਆ। ਜੇ ਕੇਵਲ ਇਸ਼ਨਾਨ ਕਰਨ ਨਾਲ ਹੀ ਮੁਕਤ ਹੋਣਾ ਹੁੰਦਾ ਫਿਰ ਤੇ ਇਹ ਮੁਕਤ ਹੋ ਜਾਣੇ ਸੀ। ਜਲ ਕੈ ਮੱਜਣ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਓਏ ਨਰ, ਫਿਰ ਫਿਰ ਜੋਨੀ ਆਵੈ। ਜਿਵੇਂ ਡੱਡੂ ਮੁਕਤ ਨਹੀਂ ਹੋਇਆ, ਏਦਾਂ ਜਿਹੜੇ ਇੱਥੇ ਡੁਬਕੀ ਮਾਰ ਕੇ ਲੰਘਦੇ ਆ, ਡੁਬਕੀ ਦਾ ਮੈਨੂੰ ਲੱਗਦਾ ਡੱਡੂ ਤੋਂ ਹੀ ਸ਼ਾਇਦ ਸ਼ਬਦ ਬਣਿਆ ਹੋਵੇ, ਡੁਬਕੀ ਡੱਡੂ ਦੀ ਤਰ੍ਹਾਂ ਮਾਰਨੀ ਤੇ ਬਾਹਰ ਆ ਜਾਣਾ। ਜਿਵੇਂ ਇਹ ਮੁਕਤ ਨਹੀਂ, ਏਦਾਂ ਉਹ ਮਨੁੱਖ ਮੁਕਤ ਨਹੀਂ ਹੋ ਸਕਦੇ। ਸੋ ਤੀਰਥ ਕਿਸ ਲਈ ਹੁੰਦਾ? ਸਾਧ ਸੰਗਤ ਜੀ, ਮੈਂ ਇਹ ਵੀ ਬੇਨਤੀ ਕਰ ਰਿਹਾ, ਸਾਰੀ ਗੱਲ ਨੈਗੇਟਿਵਿਟੀ ਵਿੱਚ ਨਹੀਂ ਚੱਲਣੀ ਚਾਹੀਦੀ, ਉਹਦਾ ਪੋਜ਼ੀਟਿਵ ਪੱਖ ਵੀ ਸਾਨੂੰ ਪਤਾ ਹੋਣਾ ਚਾਹੀਦਾ। ਤੀਰਥ ਹੁੰਦਾ ਹੈ ਜਿੱਥੇ ਕੋਈ ਵਾਹਿਗੁਰੂ ਦੇ ਪਿਆਰਿਆਂ ਨੇ ਕੋਈ ਤਪੱਸਿਆ ਕੀਤੀ, ਕੋਈ ਚੰਗਾ ਕੁਝ ਨਾ ਕੁਝ ਹੋਇਆ ਹੋਵੇ, ਉਹ ਜਗ੍ਹਾ ਤੇ ਇੱਕ ਯਾਦਗਾਰ ਬਣ ਜਾਂਦੀ ਹੈ। ਸਮੇਂ-ਸਮੇਂ ਉੱਥੇ ਸਾਧੂ ਸੰਤ ਮਹਾਤਮਾ ਰੱਬ ਦੇ ਪਿਆਰੇ ਗੁਰੂ ਕੇ ਪਿਆਰੇ ਇਕੱਠੇ ਹੁੰਦੇ ਆ, ਤੋਂ ਇਕੱਠੇ ਹੋ ਕੇ ਫਿਰ ਵਾਹਿਗੁਰੂ ਦੀ ਭਗਤੀ ਦੀ ਗੱਲ ਕਰਦੇ ਆ, ਵਿਚਾਰ ਦੀ ਗੱਲ ਕਰਦੇ ਆ। ਪਰ ਉਹ ਭਗਤੀ ਵਿਚਾਰ ਸਤਸੰਗ ਹੌਲੀ ਹੌਲੀ ਸਮਾਂ ਪਾ ਕੇ ਗੱਲ ਗੌਣ ਹੋ ਜਾਂਦੀ ਹੈ। ਕੇਵਲ ਇਹ ਗੱਲ ਰਹਿ ਜਾਂਦੀ ਹੈ ਜੀ ਫਲਾਣੀ ਥਾਂ ਇਸ਼ਨਾਨ ਕਰਿਆ ਏ, ਫਲਾਣੀ ਥਾਂ ਜਾਇਆ ਏ। ਜਿਸ ਤਰ੍ਹਾਂ ਕਿ ਆਪਾਂ ਸ਼੍ਰੀ ਦਰਬਾਰ ਸਾਹਿਬ ਜਾਂਦੇ ਹਾਂ ਤੇ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ, ਉੱਥੇ ਦੋ ਤਿੰਨ ਕੁ ਚੀਜ਼ਾਂ ਜੁੜੀਆਂ ਹੋਈਆਂ ਨੇ। ਪਹਿਲੀ ਗੱਲ ਹੈ ਸੀ ਸਾਈਟਿੰਗ ਆ, ਉੱਥੇ ਜਾ ਕੇ ਦੇਖਣਾ ਵੀ ਕਿਹੜਾ ਜਲਿਆਂਵਾਲਾ ਬਾਗ ਦੇਖ ਲਿਆ, ਫਲਾਣੀ ਥਾਂ ਨਵਾਂ ਪਿੰਡ ਬਣਿਆ ਉਹ ਦੇਖ ਲਿਆ, ਉਹ ਚੀਜ਼ ਦੇਖ ਲਈ। ਮਤਲਬ ਦਰਬਾਰ ਸਾਹਿਬ ਤਾਂ ਚਲੋ ਗਏ ਸੀ, ਆਹ ਚੀਜ਼ ਮਤਲਬ ਇੱਕ ਟੂਰਿਸਟ ਦੀ ਤਰ੍ਹਾਂ ਜਾਣਾ ਵੀ ਆਹ ਚੀਜ਼ਾਂ ਵਿਜ਼ਿਟ ਕਰ ਲਈਆਂ। ਦੂਜਾ ਆਪਣੇ 'ਚ ਹੁੰਦਾ ਹੈ ਇੱਕ ਹੋਰ ਬਹੁਤ ਮਸ਼ਹੂਰ ਹੈ ਅੰਮ੍ਰਿਤਸਰ ਦੀਆਂ ਪਾਪੜ ਬੜੀਆਂ, ਵੀ ਜੇ ਗਏ ਆ ਤੇ ਲੈ ਕੇ ਹੀ ਆਈਏ। ਫਿਰ ਕਈ ਕਈ ਘੰਟੇ ਮਾਰਕੀਟ 'ਚ ਲੰਘ ਜਾਂਦੇ ਆ ਉਸ ਚੀਜ਼ ਨੂੰ ਖਰੀਦਦੇ ਹੋਏ। ਤੀਜਾ, ਜਦੋਂ ਦਰਬਾਰ ਸਾਹਿਬ ਜਾਂਦੇ ਆ ਇਹ ਸ਼ਰਧਾ ਹੁੰਦੀ ਆ ਵੀ ਅੰਮ੍ਰਿਤ ਸਰੋਵਰ 'ਚ ਇਸ਼ਨਾਨ ਕਰ ਲਈਏ। ਉੱਥੇ ਗਏ, ਇਸ਼ਨਾਨ ਕੀਤਾ, ਪੁੱਛਿਆ ਵੀ ਇਸ਼ਨਾਨ ਕਰ ਲਿਆ ਸੀ? ਹਾਂਜੀ ਹਾਂ, ਆਪਾਂ ਕਰ ਲਿਆ ਸੀਗਾ। ਹੁਣ ਇਹਨਾਂ ਚੀਜ਼ਾਂ ਦੇ ਵਿੱਚ ਆਪਣਾ ਜ਼ਿਆਦਾ ਟਾਈਮ ਲੱਗਦਾ ਹੈ। ਅਸਲ ਜਿਹੜੀ ਗੱਲ ਹੈ ਉਹ ਹੈ ਹਰਮੰਦਰ ਸ਼ਬਦੇ ਸੋਹਣਾ ਕੰਚਨ ਕੋਟ ਰਸਾਲ। ਮਹਾਰਾਜ ਕਹਿੰਦੇ ਹਰਮੰਦਰ ਸੋਹਣਾ ਹੈ, ਉੱਥੇ ਸ਼ਬਦ ਦੀ ਗੂੰਜ ਹੈ, ਸ਼ਬਦ ਦਾ ਆਨੰਦ ਹੈ। ਉਹ 'ਚ ਆਪਾਂ ਕਿੰਨੀ ਦੇਰ ਬੈਠੇ, ਕਿੰਨਾ ਸਮਾਂ ਸ਼ਬਦ ਦਾ ਆਨੰਦ ਮਾਣਿਆ, ਜਿਹੜੀ ਮਿੱਠੀ ਮਿੱਠੀ ਆਵਾਜ਼ ਦਰਬਾਰ ਸਾਹਿਬ ਦੀ ਗੂੰਜਦੀ ਹੈ ਕੀਰਤਨ ਦੀ, ਉਹਦਾ ਆਨੰਦ ਕਿਵੇਂ ਮਾਣਿਆ।
ਪਿਛਲੇ ਦਿਨੀ ਆਪਣੇ ਕੋਲੇ ਭਾਈ ਲਖਵਿੰਦਰ ਸਿੰਘ ਜੀ 20-22 ਦਿਨ ਲਾ ਕੇ ਗਏ ਨੇ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ। ਚੱਲ ਕੀਰਤਨ ਤੋਂ ਬਾਅਦ ਕਮਰੇ 'ਚ ਬਹਿ ਜਾਣਾ, ਗੱਲਾਂ ਬਾਤਾਂ ਕਰਨੀਆਂ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ, ਜਦੋਂ ਤੁਸੀਂ ਦਰਬਾਰ ਸਾਹਿਬ ਹਾਜ਼ਰੀ ਭਰਦੇ ਕੀ ਮਹਿਸੂਸ ਹੁੰਦਾ ਤੁਹਾਨੂੰ? ਤੇ ਭਾਈ ਸਾਹਿਬ ਦੇ ਜਿਹੜੇ ਬਚਨ ਸੀ, ਬੋਲ ਸੀਗੇ ਉਹਨਾਂ ਦੇ, ਮੈਨੂੰ ਕਹਿਣ ਲੱਗੇ, ਕਹਿੰਦੇ ਗਿਆਨੀ ਜੀ, ਜਿੰਨੀ ਵਾਰ ਵੀ ਦਰਬਾਰ ਸਾਹਿਬ ਹਾਜ਼ਰੀ ਭਰੀ ਹੈ ਨਾ, ਮੈਨੂੰ ਇਦਾਂ ਲੱਗਦਾ ਅੱਜ ਮੈਂ ਪਹਿਲੀ ਵਾਰੀ ਹਾਜ਼ਰੀ ਭਰ ਰਿਹਾ ਇੱਥੇ। ਕਦੇ ਇਦਾਂ ਲੱਗਿਆ ਹੀ ਨਹੀਂ ਵੀ ਦੂਜੀ ਵਾਰੀ, ਤੀਜੀ ਵਾਰੀ ਭਰੀ ਜਾਂ ਇੰਨੇ ਸਾਲ ਤੋਂ ਭਰ ਰਹੇ ਨੇ। ਕਿ ਜਿੰਨੀ ਵਾਰੀ ਵੀ ਜਾਈਦਾ, ਹਾਜ਼ਰੀ ਭਰੀ ਦੀ, ਇਦਾਂ ਲੱਗਦਾ ਪਹਿਲੀ ਵਾਰੀ ਹਾਜ਼ਰੀ ਭਰ ਰਿਹਾ, ਨਵਾਂ ਹੀ ਨਵਾਂ ਲੱਗਦਾ, ਆਨੰਦ ਹੀ ਵੱਖਰਾ ਬਣਦਾ। ਜਿਹੜੇ ਵੀਰ ਜੀ ਤਬਲੇ ਤੇ ਨੇ ਨਾਲ, ਉਹਨਾਂ ਨੇ ਵੀ ਇਹੀ ਦੱਸੀ ਸਾਰੀ ਗੱਲ। ਕਹਿੰਦੇ ਇਦਾਂ ਲੱਗਦਾ ਹੁੰਦਾ ਜੋ ਦਰਬਾਰ ਸਾਹਿਬ ਜਾ ਰਹੇ ਤਾਂ ਪਹਿਲੀ ਵਾਰੀ ਜਾ ਰਹੇ ਹਾਂ। ਕਦੇ ਕਦੇ ਤਾਂ ਇਦਾਂ ਲੱਗਦਾ ਵੀ ਅਸੀਂ ਰਾਗੀ ਸਿੰਘ ਹੈ ਹੀ ਨਹੀਂ, ਅਸੀਂ ਤਾਂ ਸੰਗਤ ਵਿੱਚ ਮੱਥਾ ਟੇਕਣ ਜਾ ਰਹੇ ਹਾਂ। ਸੋ ਇਹ ਹੈ ਜਿਸ ਚੀਜ਼ ਦਾ ਆਨੰਦ ਲੈਣਾ ਸੀ ਉਹਦੇ ਲਈ ਆਪਾਂ ਨੂੰ ਕੀ ਹੁੰਦਾ ਵੀ ਮੈਨੂੰ ਤਾਂ 1 ਘੰਟਾ, 2 ਘੰਟੇ, 3 ਘੰਟੇ ਮੱਥਾ ਟੇਕਣ ਨੂੰ ਲੱਗ ਜਾਣੇ ਆ, ਬਹੁਤ ਔਖਾ ਖੜਨਾ ਜੀ, ਇਸ ਤਰ੍ਹਾਂ ਜੀ, ਉਸ ਤਰ੍ਹਾਂ ਜੀ। ਉਹਦੇ ਲਈ ਸਾਰੇ ਉਲਾਂਭੇ ਇਕੱਠੇ ਕੀਤੇ ਹੁੰਦੇ ਆ ਅਸੀਂ ਨੇ। ਸ਼ਰਧਾ ਨਹੀਂ, ਭਾਵਨਾ ਨਹੀਂ। ਘਰ ਦੇ ਮਾਹੌਲ ਚੋਂ ਨਿਕਲ ਕੇ ਗਏ ਤਾਂ ਉੱਥੇ ਉਹ ਮਾਹੌਲ ਲੈਣ ਸੀਗੇ, ਉਹ ਨੇੜਤਾ ਲੈਣ ਸੀ, ਉਹ ਸਤਸੰਗਤ ਦਾ ਆਨੰਦ ਲੈਣ ਸੀ। ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਆਪ ਬੈਠ ਕੇ ਉੱਥੇ ਕੀਰਤਨ ਕਰਦੇ ਸਨ, ਉਹ ਚੀਜ਼ ਦਾ ਉਹ ਅਨੁਭਵ ਲੈਣ ਗਏ ਸੀ, ਉਹਦੇ ਵੱਲ ਤਾਂ ਧਿਆਨ ਹੀ ਨਹੀਂ ਰਿਹਾ। ਧਿਆਨ ਕੀ ਹੋ ਗਿਆ? ਬਾਹਰ ਮੁਖੀ ਚੀਜ਼ਾਂ ਵੱਲ ਸਾਰਾ ਹੋ ਗਿਆ। ਸੋ ਤੀਰਥ ਸਿਰਜਿਆ ਜਾਂਦਾ ਹੈ, ਬਣਾਇਆ ਜਾਂਦਾ ਹੈ, ਜਿੱਥੇ ਕੋਈ ਨਾ ਕੋਈ ਵਰਤਾਰਾ ਵਰਤਿਆ ਹੋਵੇ ਤੇ ਬਾਅਦ ਵਿੱਚ ਉਸ ਚੀਜ਼ ਦਾ ਆਤਮਿਕ ਅਨੁਭਵ ਲੈ ਸਕੀਏ। ਪਰ ਹੌਲੀ ਹੌਲੀ ਉਹ ਚੀਜ਼ਾਂ ਜਿਹੜੀਆਂ ਨੇ ਸਮੇਂ ਮੁਤਾਬਕ ਕਿਤੇ ਸੀਮਤ ਹੋ ਜਾਂਦੀਆਂ ਨੇ, ਕੇਵਲ ਇਸ਼ਨਾਨ ਕਰਨ ਤੱਕ ਜਾਂ ਕੁਝ ਸ਼ਾਪਿੰਗ ਕਰਨ ਤੱਕ, ਜਾਂ ਫਿਰ ਇੱਦਾਂ ਜਾਂ ਮਨ ਦੀ ਤਸੱਲੀ ਜੀ ਵੀ ਚੱਲ ਆਪਾਂ ਜਾ ਆਏ ਇੱਕ ਵਾਰੀ। ਤੋ ਕਬੀਰ ਸਾਹਿਬ ਮਹਾਰਾਜ ਜੀ, ਚਲੋ ਇਹ ਵੀ ਜੇ ਸੀਮਤ ਹੋ ਜਾਏ ਠੀਕ ਹੈ, ਪਰ ਉਦੋਂ ਬਾਅਦ ਫਿਰ ਮਾਣ ਵੀ ਚੱਕ ਲਈਦਾ, ਹੰਕਾਰ ਵੀ ਮੈਂ ਤਾਂ ਇੰਨੇ ਵਾਰੀ ਜਾ ਆਇਆ। ਇੱਕ ਪਾਉ ਲੱਥੀ ਨਹਾਤਿਆਂ, ਦੋਇ ਪਾ ਚੜੀਅਸ ਹੋਰ। ਅਜੇ ਕੋਈ ਪਾਪ ਲਿਆ ਹੋਣਾ ਪਤਾ ਨਹੀਂ, ਨਹੀਂ, ਹੰਕਾਰ ਦਾ ਵਜਨ ਜ਼ਰੂਰ ਚੜਾ ਲੈਂਦੇ ਹਾਂ ਆਪਣੇ ਉੱਪਰ। ਸੋ ਬਿਲਕੁਲ ਇਸੇ ਹੀ ਤਰ੍ਹਾਂ ਕਬੀਰ ਸਾਹਿਬ ਮਹਾਰਾਜ ਜੀ ਇੱਥੇ ਜ਼ਿਕਰ ਕਰਦੇ ਨੇ, ਕਹਿੰਦੇ ਗੰਗਾ ਜੀ ਤੇ ਕੋਈ ਗਿਆ, ਉਹਨੇ ਬੜਾ ਮਾਣ ਚੁੱਕਿਆ ਆਪਣੇ ਅੰਦਰ ਕਿ ਮੈਂ ਤੇ ਇੱਥੇ ਰਹਿਣਾ ਹਾਂ, ਹਮੇਸ਼ਾ ਹੀ ਜੋ ਭੋਜਨ ਪਦਾਰਥਾਂ ਲਈ ਉਹਦੇ ਲਈ ਵੀ ਗੰਗਾ ਜੀ ਦਾ ਪਾਣੀ ਵਰਤਦਾ, ਨਿਰਮਲ ਨੀਰ ਵਰਤਦਾ ਹੈ। ਕਬੀਰ ਸਾਹਿਬ ਕਹਿੰਦੇ ਭੁੱਲ ਜਾ, ਜਦੋਂ ਤੱਕ ਸਿਮਰਨ ਨਹੀਂ ਕਰਦਾ, ਜਿਵੇਂ ਬਾਕੀਆਂ ਦੇ ਮਨ ਵਿਸ਼ਿਆਂ 'ਚ ਕਾਮ ਕ੍ਰੋਧ ਲੋਭ ਹੰਕਾਰ 'ਚ ਫਸੇ ਨੇ, ਤੇਰਾ ਵੀ ਇੱਦਾਂ ਹੀ ਫਸਿਆ ਰਹਿਣਾ, ਮੁਕਤ ਨਹੀਂ ਹੋ ਸਕਦਾ ਇਹ ਚੀਜ਼ਾਂ ਤੋਂ। ਇਹ ਤੇਰੇ ਮਨ ਨੂੰ ਇੱਕ ਆਪਣੇ ਨੂੰ ਇਹ ਹੈ ਕਿ ਮੈਂ ਪਤਾ ਨਹੀਂ ਕਿੱਡਾ ਕੁ ਚੰਗਾ ਆ। ਦੂਜੀ ਗੱਲ, ਹੁਣ ਗੰਗਾ ਦੇ ਪਾਣੀ ਦੀ ਇੱਕ ਸਿਫਤ ਕਰਦੇ ਹੋਏ ਕਹਿੰਦੇ ਨੇ, ਕਹਿੰਦੇ ਜਾ, ਜਦੋਂ ਤੂੰ ਗੰਗਾ ਤੇ ਜਾਂਦਾ ਉਹਦੇ ਕਿਨਾਰੇ ਤੇ ਬੈਠਾ ਦੇਖਦਾ ਕਿੰਨਾ ਸਾਫ਼ ਪਾਣੀ ਚੱਲ ਰਿਹਾ, ਕਿੰਨਾ ਨਿਰਮਲ ਜਲ ਚੱਲ ਰਿਹਾ ਹੈ। ਬੰਦਿਆ, ਕਿਤੇ ਉਹ ਪਾਣੀ ਵੱਲ ਦੇਖ ਕੇ ਆਪਣੇ ਮਨ ਨੂੰ ਸਮਝਾ ਲੈ। ਕੀ ਸਮਝਾ ਲੈ? ਕਬੀਰ ਮਨ ਨਿਰਮਲ ਭਇਆ, ਕਿਤੇ ਮੇਰਾ ਮਨ ਵੀ ਇਹੋ ਜਿਹਾ ਪਵਿੱਤਰ ਹੋ ਜਾਏ, ਸਾਫ਼ ਹੋ ਜਾਏ, ਮੇਰੇ ਮਨ ਵਿੱਚ ਵੀ ਇਹੋ ਜਿਹੀ ਸ਼ੁੱਧਤਾਈ ਆ ਜਾਏ ਜਿਹੋ ਜਿਹੀ ਗੰਗਾ ਦੇ ਪਾਣੀ 'ਚ ਹੈ। ਜੇ ਤੂੰ ਆਪਣੇ ਮਨ ਨੂੰ ਸ਼ੁੱਧ ਕਰਨ ਵੱਲ ਨੂੰ ਚੱਲ ਪਏ, ਫਿਰ ਕੀ ਹੋਵੇਗਾ? ਪਾਛੇ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਫੇਰ ਤੇ ਹੁਣ ਤੂੰ ਰੱਬ ਨੂੰ ਲੱਭਦਾ ਹੈ, ਕਹਿੰਦੇ ਫੇਰ ਤਾਂ ਰੱਬ ਤੇਰੇ ਪਿੱਛੇ ਲੱਗਿਆ ਫਿਰੇਗਾ। ਕਬੀਰ ਕਬੀਰ ਦੀ ਆਵਾਜ਼ ਮਾਰ ਕੇ ਤੈਨੂੰ ਬੁਲਾਵੇਗਾ, ਭਾਈ ਮੈਂ ਤੈਨੂੰ ਮਿਲਣਾ ਚਾਹੁੰਦਾ ਹਾਂ। ਭਾਵ ਕਿ ਸ਼ੁੱਧ ਮਨ, ਪਵਿੱਤਰ ਮਨ ਦੀ ਕਿੱਡੀ ਵੱਡੀ ਭਗਤ ਜੀ ਇੱਥੇ ਮਹਾਨਤਾ ਦੱਸ ਰਹੇ ਨੇ ਕਿ ਆਪਣੇ ਮਨ ਨੂੰ ਸ਼ੁੱਧ ਕਰਨ ਦਾ ਯਤਨ ਕਰਨਾ, ਤੀਰਥਾਂ ਤੇ ਜਾਓ, ਬਾਣੀ ਪੜ੍ਹੋ, ਸੇਵਾ ਕਰੋ, ਸਿਮਰਨ ਕਰੋ, ਸਾਧੂ ਸੰਤ ਮਹਾਤਮਾ ਦੀ ਸੰਗਤ ਕਰੋ, ਇਤਿਹਾਸ ਪੜ੍ਹੋ, ਕਿਸੇ ਵਿਦਵਾਨ ਕੋਲ ਬੈਠੋ। ਗੱਲ ਹੈ ਆਪਣੇ ਵਿਚਾਰਾਂ ਨੂੰ, ਆਪਣੇ ਧਿਆਨ ਨੂੰ, ਆਪਣੀ ਸੁਰਤ ਨੂੰ ਸਾਧਨਾ। ਜੇ ਕੋਈ ਸਾਧ ਲੈਂਦਾ ਹੈ, ਉਹਨੂੰ ਸੱਚ ਦੀ ਸੋਝੀ ਆਪੀ ਹੋ ਜਾਂਦੀ ਹੈ। ਪਰ ਜੇ ਨਹੀਂ ਸਾਧਦਾ, ਫਿਰ ਇਹਨਾਂ ਚੀਜ਼ਾਂ ਦਾ ਹੰਕਾਰ ਚੁੱਕ ਲੈਂਦਾ ਹੈ। ਫਿਰ ਉਹ ਹੰਕਾਰ ਇਹਨੂੰ ਬਾਕੀਆਂ ਨਾਲੋਂ ਵੀ ਵੱਧ ਪਲੀਤ ਕਰਕੇ ਰੱਖ ਦਿੰਦਾ ਹੈ। ਬਾਕੀਆਂ ਦਾ ਹੰਕਾਰ ਤਾਂ ਕਦੇ ਟੁੱਟ ਸਕਦਾ ਹੈ, ਪਰ ਜਿਹਦੇ ਅੰਦਰ ਧਾਰਮਿਕਤਾ ਦਾ ਹੰਕਾਰ ਆ ਜਾਏ, ਉਹ ਕਦੇ ਟੁੱਟਦਾ ਨਹੀਂ ਹੈ। ਸੂਖਸ਼ਮ ਹਉਮੈ ਤੋੜਨੀ ਬੜੀ ਔਖੀ ਹੈ ਸਾਧ ਸੰਗਤ ਜੀ। ਤਾਂ ਮਹਾਰਾਜ ਜੀ ਨੇ ਇੱਥੇ ਦੱਸਿਆ, ਵਿਸ਼ਿਆਂ ਤੋਂ ਮੁਕਤ ਹੋਣ ਲਈ ਕੇਵਲ ਤੀਰਥ ਦਾ ਇਸ਼ਨਾਨ ਨਹੀਂ, ਬਲਕਿ ਮਨ ਦੀ ਸਾਧਨਾ ਕਰਨੀ ਪੈਂਦੀ ਹੈ। ਪਰ ਆਮ ਪਬਲਿਕ ਕਿਉਂ ਨਹੀਂ ਮੁਕਤ ਹੁੰਦੀ? ਕਿਉਂਕਿ ਉਹ ਤਨ ਦੇ ਇਸ਼ਨਾਨ ਤੱਕ ਸੀਮਤ ਹੋ ਜਾਂਦੀ ਹੈ। ਹੁਣ ਇਸ ਤੋਂ ਅੱਗੇ 56 ਨੰਬਰ ਸ਼ਲੋਕ ਹੈ। ਕਬੀਰ ਹਰਦੀ ਪੀਅਰੀ ਚੂਨਾ ਉਜਲ ਭਾਏ, ਰਾਮ ਸਨੇਹੀ ਤਉ ਮਿਲੈ ਦੋਨੋਂ ਵਰਨ ਗਵਾਏ। ਵਰਨ, ਵਰਨ ਸ਼ਬਦ ਰੰਗ ਲਈ ਵਰਤਿਆ ਜਾਂਦਾ ਹੈ ਤੇ ਭਾਰਤ ਦੀ ਪ੍ਰਜਾ ਨੂੰ ਚਾਰ ਵਰਨਾਂ ਵਿੱਚ ਵੰਡਿਆ ਗਿਆ। ਇੱਕ ਨੂੰ ਸਭ ਤੋਂ ਉੱਚਾ ਵਰਨ, ਦੂਜੇ ਨੂੰ ਉਹ ਤੋਂ ਨੀਵਾਂ, ਤੀਜੇ ਨੂੰ ਉਹ ਤੋਂ ਨੀਵਾਂ, ਚੌਥਾ ਵਰਨ ਜਿਹੜਾ ਸੀ ਉਹਨੂੰ ਕਹਿੰਦੇ ਤੂੰ ਬਾਕੀ ਸਾਰੇ ਵਰਨਾਂ ਦੀ ਸੇਵਾ ਕਰਨੀ ਹੈ, ਤੂੰ ਸਭ ਤੋਂ ਨੀਵਾਂ। ਤੋ ਕਈਆਂ ਦੇ ਅੰਦਰ ਇਹ ਵਰਨ ਵਿਵਸਥਾ ਕਰਕੇ ਮਾਨ ਤੇ ਹੰਕਾਰ ਹੁੰਦਾ ਕਿ ਮੈਂ ਤਾਂ ਉੱਚੇ ਵਰਨ ਵਿੱਚ ਹਾਂ, ਹੰਕਾਰ ਹੈ। ਜਿਹੜੇ ਨੀਚੇ ਰਹਿ ਗਏ ਉਹਨਾਂ ਦੇ ਅੰਦਰ ਹੀਣ ਭਾਵਨਾ ਹੁੰਦੀ ਹੈ ਕਿ ਅਸੀਂ ਨੀਵੇਂ ਵਰਨ ਵਿੱਚ ਹਾਂ। ਹੁਣ ਮਹਾਰਾਜ ਜੀ ਇਹ ਦੋ ਸ਼ਲੋਕਾਂ 'ਚ ਅਗਲਿਆਂ 'ਚ ਸਮਝਾਉਣਗੇ ਕਿ ਜਦੋਂ ਜਿਹੜਾ ਹੀਨ ਭਾਵਨਾ 'ਚ ਉਹ ਵੀ ਰੱਬ ਦਾ ਨਾਂ ਨਹੀਂ ਲੈ ਸਕਦਾ ਹੈ, ਉਹ ਰੱਬ ਨੂੰ ਉਲਾਂਭੇ ਦੇਣ ਤੇ ਲੱਗ ਜਾਂਦਾ। ਜਿਹੜਾ ਹੰਕਾਰ ਵਿੱਚ ਹੈ ਉਹ ਵੀ ਨਹੀਂ ਲੈ ਸਕਦਾ ਹੈ। ਇਹ ਦੋਵੇਂ ਚੀਜ਼ਾਂ ਆਪਣੇ ਅੰਦਰੋਂ ਕੱਢਣੀਆਂ ਪੈਣੀਆਂ ਨੇ, ਹੀਣ ਭਾਵਨਾ ਵੀ ਕੱਢਣੀ ਤੇ ਹੰਕਾਰ ਵੀ ਕੱਢਣਾ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਸਾਨੂੰ ਸਮਝਾਉਂਦੇ ਨੇ, ਦੋ ਚੀਜ਼ਾਂ ਦੀ ਉਦਾਹਰਨ ਦਿੱਤੀ। ਕਹਿੰਦੇ ਕਬੀਰ ਹਰਦੀ ਪੀਅਰੀ, ਹਲਦੀ ਜਿਹੜੀ ਹੈ ਪੀਲੇ ਰੰਗ ਦੀ ਹੈ, ਚੂਨਾ ਉਜਲ ਭਾਏ। ਚੂਨਾ ਜਿਹੜਾ ਹੈ, ਕਲੀ ਚੂਨਾ, ਇਹ ਉਜਲਾ ਹੈ, ਚਿੱਟਾ ਹੈ, ਸਫੈਦ ਹੈ। ਦੋਵਾਂ ਦਾ ਵਰਨ ਅਲੱਗ-ਅਲੱਗ ਹੈ। ਹਲਦੀ ਪੀਲੀ ਹੈ, ਚੂਨਾ ਸਫੈਦ ਹੈ। ਰਾਮ ਸਨੇਹੀ ਤਉ ਮਿਲੈ, ਦੋਨੋਂ ਵਰਨ ਗਵਾਏ। ਰਾਮ ਜੀ ਪ੍ਰਭੂ ਜੀ ਦੇ ਸਨੇਹ ਵਿੱਚ, ਪਿਆਰ ਵਿੱਚ ਤਦੋਂ ਹੀ ਜੀਵ ਦਾ ਮਿਲਾਪ ਹੋ ਸਕਦਾ ਹੈ। ਪਿਆਰ ਕਰਨ ਵਾਲਾ ਰੱਬ ਨੂੰ ਉਹ ਬਣ ਸਕਦਾ ਹੈ, ਦੋਨੋਂ ਵਰਨ ਗਵਾਏ। ਚੂਨੇ ਨੂੰ ਚਟਿਆਈ ਦਾ, ਹਲਦੀ ਨੂੰ ਪੀਲੇਪਨ ਦਾ, ਇੱਕ ਨੂੰ ਮਾਣ ਹੋਵੇ, ਇੱਕ ਨੂੰ ਹੀਨਤਾ ਹੋਵੇ, ਇਹ ਦੋਵੇਂ ਚੀਜ਼ਾਂ ਗਵਾਉਣੀਆਂ ਪੈਣੀਆਂ ਨੇ ਤਾਂ ਉਸ ਨੂੰ ਮਿਲ ਸਕਦਾ ਹੈ। ਆਪਣੇ ਅੰਦਰ ਹੀਨ ਭਾਵਨਾ ਵੀ ਨਾ ਹੋਵੇ, ਆਪਣੇ ਅੰਦਰ ਹਉਮੈ ਭਾਵਨਾ ਵੀ ਨਾ ਹੋਵੇ। ਮਹਾਰਾਜ ਦੀ ਬਾਣੀ 'ਚ ਜਿਹੜੇ ਬਚਨ ਆਉਂਦੇ ਨੇ, ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਇਹ ਗੱਲਾਂ ਆ ਜਾਂਦੀਆਂ ਨੇ ਜਦੋਂ ਡਿਸਕ੍ਰਿਮੀਨੇਸ਼ਨ ਹੁੰਦਾ ਸੁਸਾਇਟੀ ਵਿੱਚ, ਤਾਂ ਬੰਦੇ ਦੇ ਮਨ 'ਚ ਨੈਚੁਰਲੀ ਇਹ ਚੀਜ਼ਾਂ ਆ ਜਾਂਦੀਆਂ ਨੇ। ਜਦੋਂ ਬਾਬਾ ਨਾਮਦੇਵ ਮਹਾਰਾਜ ਜੀ ਨੂੰ ਕੁਦਰਤੀ ਕਿਸੇ ਮੌਜ ਵਿੱਚ ਬੈਠੇ ਬੈਠੇ ਕੋਈ ਮੰਡਲੀ ਦੇ ਵਿੱਚ ਜਾਂਦੇ ਜਾਂਦੇ ਉਹ ਵੀ ਰਾਮ ਰਾਮ ਜਪਦੇ ਜਪਦੇ ਉਹ ਮੰਡਲੀ ਮੰਦਰ 'ਚ ਚਲੀ ਗਈ, ਉੱਥੇ ਜਾ ਕੇ ਆਪ ਵੀ ਵਿੱਚੇ ਬਹਿ ਗਏ। ਨਗਰ ਦੇ ਲੋਕਾਂ ਨੇ ਪਛਾਣ ਲਿਆ ਤਾਂ ਨਾਮਦੇਵ ਆ, ਸਾਡੇ ਵਰਨ ਵਿਵਸਥਾ ਮੁਤਾਬਕ ਇਹ ਤਾਂ ਹੇਠਲੇ ਵਰਨ 'ਚ ਆਉਂਦਾ। ਤਾਂ ਉਹਨਾਂ ਨੇ ਉੱਥੋਂ ਧੱਕੇ ਦੇ ਕੇ ਬਾਹਰ ਕੱਢਿਆ। ਜਦੋਂ ਬਾਹਰ ਕੱਢਿਆ, ਉਸ ਵੇਲੇ ਜਿਹੜੀ ਮਨ ਦੀ ਅਵਸਥਾ ਸੀ ਉਹਨੂੰ ਬਾਬਾ ਨਾਮਦੇਵ ਮਹਾਰਾਜ ਜੀ ਨੇ ਕਿਹਾ, ਕਹਿੰਦੇ ਮੈਨੂੰ ਇਦਾਂ ਦੇ ਬੋਲ ਉਹਨਾਂ ਨੇ ਬੋਲੇ ਆ, ਛੀਪੇ ਕੇ ਜਨਮ ਕਾਹੇ ਕੋ ਆਇਆ, ਹੀਨੜੀ ਜਾਤ ਮੇਰੀ ਜਾਤ ਮਰਾਏ, ਮੇਰੀ ਜਾਤ ਬੜੀ ਹੀਣੀ ਹੈ ਤੇ ਮੈਂ ਕਾਹਨੂੰ ਛਿੰਬਿਆਂ ਦੇ ਘਰ ਜੰਮਿਆ। ਛੀਪੇ ਤੋਂ ਮਤਲਬ ਛਿੰਬਿਆਂ ਦੇ ਪਰਿਵਾਰ ਦੇ ਵਿੱਚ। ਸੋ ਇਸ ਤਰ੍ਹਾਂ ਹੀਨ ਭਾਵਨਾ ਵੀ ਆ ਜਾਂਦੀ ਹੈ, ਪਰ ਫੇਰ ਉਸ ਚੀਜ਼ ਨੂੰ ਦੇਖਣਾ ਵੀ ਨਹੀਂ, ਸਾਰਿਆਂ ਵਾਹਿਗੁਰੂ ਪਰਮਾਤਮਾ ਅਕਾਲ ਪੁਰਖ ਜਿਹੜਾ ਹੈ ਉਹ ਦੁਨੀਆ ਦੀਆਂ ਬਣਾਈਆਂ ਵੰਡੀਆਂ ਮੁਤਾਬਕ ਨਹੀਂ, ਉਹ ਮਨੁੱਖ ਦੀ ਭਾਵਨਾ ਮੁਤਾਬਕ ਮਿਲਦਾ ਆ। ਜਦੋਂ ਫਿਰ ਉਹ ਜੁੜੇ ਨੇ ਭਗਤ ਜੀ ਤੇ ਲੋਕ ਹੱਸੇ, ਕਹਿੰਦੇ ਤੇਰੇ ਕੋਲ ਤਾਂ ਹੱਕ ਹੀ ਨਹੀਂ ਭਗਤੀ ਕਰਨ ਦਾ। ਫਿਰ ਉਹਨਾਂ ਨੇ ਦੂਜਾ ਸ਼ਬਦ ਉਚਾਰਨ ਕੀਤਾ, ਕਹਿੰਦੇ ਰੱਬ ਜੀ ਤੇਰੀ ਭਗਤ ਨਾ ਛੋਡੂੰ ਭਾਵੇਂ ਲੋਕ ਹੱਸੈ। ਜਿੰਨਾ ਮਰਜ਼ੀ ਹੱਸਦੇ ਆ ਕਰਦੇ ਆ ਕਰੀ ਜਾਂਦੇ, ਪਰ ਤੇਰੀ ਭਗਤੀ ਨਹੀਂ ਛੱਡਣੀ ਹੈ। ਇਹਨਾਂ ਦੇ ਕਰਕੇ ਮੈਂ ਆਪ ਥੋੜ੍ਹਾ ਪਤਾ ਗਿਰ ਜਾਣਾ ਹੈ, ਰਸਾਤਲ ਵਿੱਚ ਚਲੇ ਜਾਣਾ। ਹੀਨਤਾ ਦਾ ਭਾਵ ਆਪਣੇ ਅੰਦਰੋਂ ਦੂਰ ਕਰਨਾ। ਦੂਜੇ ਪਾਸੇ ਹਉਮੈ ਆ ਵੀ ਮੈਂ ਬੜਾ ਵੱਡਾ ਹਾਂ, ਹੰਕਾਰ ਹੈ ਆਪਣੇ ਅੰਦਰ। ਤੇ ਜਿਹੜਾ ਹੰਕਾਰ ਹੈ ਉਹ ਹੰਕਾਰ ਵੀ ਜੁੜਨ ਨਹੀਂ ਦਿੰਦਾ। ਉਹ ਆਪਣੇ ਅੰਦਰੋਂ ਉਸ ਹੰਕਾਰ ਨੂੰ ਵੀ ਕੱਢਣਾ। ਜਿਸ ਤਰ੍ਹਾਂ ਕਿ ਭਗਤ ਰਾਮਾਨੰਦ ਜੀ ਦਾ ਜ਼ਿਕਰ ਆਉਂਦਾ ਹੈ, ਉਹ ਬ੍ਰਾਹਮਣ ਨੇ, ਕਾਸ਼ੀ 'ਚ ਰਹਿ ਰਹੇ ਨੇ। ਮੰਨਿਆ ਜਾਂਦਾ ਕਬੀਰ ਸਾਹਿਬ ਦੇ ਗੁਰੂ ਨੇ, ਕਬੀਰ ਸਾਹਿਬ ਨੇ ਉਹਨਾਂ ਤੋਂ ਗੁਰਮਤਿ ਦੀ ਸਿੱਖਿਆ ਲਈ। ਪਰ ਜਦੋਂ ਕਬੀਰ ਸਾਹਿਬ ਦੀ ਪ੍ਰਸਿੱਧੀ ਹੋਈ, ਰਾਮਾਨੰਦ ਜੀ ਮਿਲਣ ਆਏ ਨੇ, ਕਬੀਰ ਸਾਹਿਬ ਜੀ ਨੇ, ਗੁਰੂ ਨੇ ਹੱਥ ਜੋੜੇ, ਤਾਂ ਭਗਤ ਰਾਮਾਨੰਦ ਜੀ ਉਹਨਾਂ ਨਾਲੋਂ ਵੱਧ ਝੁਕ ਗਏ ਉਹਨਾਂ ਦੇ ਅੱਗੇ, ਉਹਨਾਂ ਤੋਂ ਵੀ ਵੱਧ ਝੁਕ ਗਏ ਉਹਨਾਂ ਦੇ ਅੱਗੇ ਤੇ ਨਮਸਕਾਰ ਕਬੀਰ ਨੂੰ ਕੀਤੀ। ਹੁਣ ਹੈਰਾਨੀ ਦੀ ਗੱਲ ਵੀ ਇਹ ਤਾਂ ਬ੍ਰਾਹਮਣ ਉੱਚੀ ਜਾਤ ਦੇ ਵੈਸ਼ਨਵ, ਤਾਂ ਉਹਨਾਂ ਦੇ ਅੰਦਰ ਹੰਕਾਰ ਦਾ ਭਾਵ ਨਹੀਂ ਸੀ। ਇਸੇ ਕਰਕੇ ਫਿਰ ਰਾਮਾਨੰਦ ਜੀ ਦਾ ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੁੰਦਾ, ਜਿੱਥੇ ਜਾ ਕੇ ਕਹਿੰਦੇ ਨੇ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੈ ਮਨ ਭਇਓ ਭੰਗ। ਪੂਜਨ ਚਾਲੀ ਥੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਕਹਿੰਦੇ ਮੈਂ ਵੀ ਬਹੁਤ ਕਰਮ ਕਾਂਡਾਂ 'ਚ ਉਲਝਿਆ ਸੀ, ਪਰ ਹੁਣ ਪਤਾ ਲੱਗਿਆ ਬ੍ਰਹਮ ਵਸਦਾ ਕਿੱਥੇ ਹੈ। ਤੋ ਇਹ ਹੈ ਹੰਕਾਰ ਉੱਚੀ ਜਾਤ ਦਾ ਵੀ ਕੱਢਣਾ ਤੇ ਨੀਵੀਂ ਜਾਤ ਦੀ ਹੀਨਤਾ ਕੱਢਣੀ। ਜੇ ਸਿਮਰਨ ਵਾਲੇ ਪਾਸੇ ਆਉਣਾ, ਕੇਵਲ ਆਪਣੇ ਚੋਂ ਨਹੀਂ, ਜਿਹੜਾ ਸਿਮਰਨ ਕਰਨ ਵਾਲਾ ਦੂਜੇ ਨੂੰ ਵੀ ਇਹੋ ਜਿਹੀ ਨਜ਼ਰ ਨਾਲ ਨਾ ਦੇਖੇ। ਉਹ ਜੇ ਸਿਮਰਨ ਕਰਨ ਵਾਲਾ ਸੋਚਦਾ ਵੀ ਮੈਂ ਕਿਸੇ ਪਤਾ ਨਹੀਂ ਕਿੰਨਾ ਕੁ ਉੱਚਾ ਹੋ ਗਿਆ ਜਾਂ ਉੱਚੀ ਜਾਤੀ 'ਚ ਆ ਜਾਂ ਮੈਂ ਨੀਵੀਂ 'ਚ ਆ ਜਾਂ ਕਿੱਦਾਂ ਆ, ਇਹ ਚੀਜ਼ ਨਿਕਲ ਕੇ ਜਦੋਂ ਕੇਵਲ ਮਨੁੱਖ ਮਾਤਰ, ਪ੍ਰਾਣੀ ਮਾਤਰ ਨੂੰ ਪ੍ਰਾਣੀ ਮਾਤਰ ਜਾਣ ਕੇ ਆਪਣੇ ਆਪ ਨੂੰ ਤੇ ਸ੍ਰਿਸ਼ਟੀ ਨੂੰ ਚੱਲਦਾ ਹੈ, ਕਹਿੰਦੇ ਵੀ ਹੁਣ ਇਹ ਸਹੀ ਲੀਹ ਤੇ ਪੈ ਗਿਆ ਆ। ਜੇ ਉਹੀ ਵੰਡੀ 'ਚ ਚੱਲ ਰਿਹਾ, ਉਹ ਪਹਿਲਾਂ ਕਿਸੇ ਨੇ ਹੋਰ ਤਰ੍ਹਾਂ ਦੀਆਂ ਵੰਡੀਆਂ ਪਾਈਆਂ ਸੀ, ਸਿਮਰਨ ਕਰਨ ਵਾਲਾ ਕਿਸੇ ਹੋਰ ਤਰ੍ਹਾਂ ਦੀ ਵੰਡੀ ਪਾ ਲਏ, ਉਹ ਤਾਂ ਫੇਰ ਕੈਟੇਗਰਾਈਜ਼ ਕਰ ਦਿੱਤਾ ਉਸ ਚੀਜ਼ ਨੂੰ ਉਹਨੇ, ਇਹਨੂੰ ਪ੍ਰਵਾਨ ਨਹੀਂ ਕੀਤਾ। ਹੁਣ ਅਗਲੇ ਸ਼ਲੋਕ 'ਚ ਫੇਰ ਦੱਸ ਰਹੇ ਨੇ ਸਿਮਰਨ ਦੇ ਵਿੱਚ ਇਹ ਜਿਹੜੀ ਚੀਜ਼ ਹੈ, ਦੋਨੇ ਚੀਜ਼ਾਂ ਗਵਾਉਣੀਆਂ ਪੈਣੀਆਂ। ਜੇ ਗਵਾ ਦਿੱਤੀਆਂ ਫਿਰ ਬਣੇਗਾ ਕੀ? ਕਬੀਰ ਹਰ ਦੀ ਕੀਰਤਨ ਹਰੈ, ਚੂਣ ਚਿਹਨ ਨਾ ਰਹਾਏ। ਬਲਿਹਾਰੀ ਇਹ ਪ੍ਰੀਤ ਕੋ, ਜਿਹ ਜਾਤ ਬਰਨ ਕੁਲ ਜਾਏ। ਕਬੀਰ ਸਾਹਿਬ ਮਹਾਰਾਜ ਕਹਿੰਦੇ, ਹਲਦੀ ਪੀਲੀ ਹੈ, ਚੂਨਾ ਚਿੱਟਾ ਹੈ, ਤੇ ਦੋਵਾਂ ਨੂੰ ਜਦੋਂ ਮਿਲਾ ਦਿੱਤਾ ਨਾ, ਦੋਹਾਂ ਨੂੰ ਜਦੋਂ ਮਿਲਾ ਦਿੱਤਾ, ਹਲਦੀ ਨੇ ਆਪਣਾ ਰੰਗ ਛੱਡ ਦਿੱਤਾ, ਚੂਨੇ ਨੇ ਆਪਣਾ ਛੱਡ ਦਿੱਤਾ, ਇੱਕ ਨਵਾਂ ਰੰਗ ਬਣ ਗਿਆ। ਨਵਾਂ ਰੰਗ ਕਿਹੜਾ ਬਣਿਆ? ਲਾਲ ਰੰਗ ਬਣ ਗਿਆ। ਲਾਲ ਰੰਗ ਜਿਸ ਕੋ ਲੱਗਾ ਤਿਸ ਕੇ ਬੜਭਾਗਾ, ਮੈਲਾ ਕਦੇ ਨਾ ਹੋਵੇ ਨਹੀਂ ਲਾਗੈ ਦਾਗਾ। ਹੁਣ ਇੱਥੇ ਤਾਂ ਚਲੋ ਆਪਾਂ ਕੱਪੜੇ ਮਸ਼ੀਨ 'ਚ ਹੀ ਧੋਣੇ ਆ, ਜੇ ਸਾਬਣ ਨਾਲ ਧੋਤੇ ਹੁਣ ਕਿਤੇ ਹਲਦੀ ਲੱਗੀ ਹੋਵੇ, ਆਪਾਂ ਜੇ ਸਾਬਣ ਲਾਉਣੇ ਆ, ਉਹ ਹਲਦੀ ਵਾਲਾ ਨਿਸ਼ਾਨ ਲਾਲ ਰੰਗ ਦਾ ਹੋ ਜਾਂਦਾ, ਹੁੰਦਾ ਪੀਲਾ, ਉਹਨੇ ਲਾਲ ਹੋ ਜਾਣਾ ਉਸੇ ਵੇਲੇ। ਸੋ ਆਪਣਾ ਰੰਗ ਚੂਨੇ ਨੇ ਵੀ ਛੱਡ ਦਿੱਤਾ, ਹਲਦੀ ਨੇ ਵੀ ਛੱਡ ਦਿੱਤਾ, ਇੱਕ ਨਵਾਂ ਰੰਗ ਬਣ ਗਿਆ। ਇੱਦਾਂ ਹੀ ਜਿਹਨੇ ਆਪਣੇ ਅੰਦਰੋਂ ਰਾਮ ਸਨੇਹੀ ਤੋ ਮਿਲੈ, ਵਾਹਿਗੁਰੂ ਜੀ ਦੇ ਨਾਲ ਜਿਹੜਾ ਸਨੇਹ ਕਰਨਾ, ਪ੍ਰਮਾਤਮਾ ਨਾਲ ਮਿਲਣਾ, ਇਹ ਤਾਂ ਮਿਲ ਸਕਦੇ ਆ ਵਾਹਿਗੁਰੂ। ਬਲਿਹਾਰੀ ਇਹ ਪ੍ਰੀਤ ਕੋ ਜਿਹ ਜਾਤ ਵਰਨ ਕੁਲ ਜਾਏ। ਮੈਂ ਸਦਕੇ ਜਾਨਾ ਐਸੇ ਪਿਆਰ ਤੋਂ ਜਿਹਦੇ ਵਿੱਚੋਂ ਜਾਤ, ਵਰਨ ਤੇ ਕੁਲ ਦਾ ਹੰਕਾਰ ਚਲਾ ਗਿਆ। ਵਰਨ ਚਾਰ ਵਰਨ ਨੇ, ਜਾਤ ਜਿਹੜੀ ਆ, ਜਾਤਾਂ ਜਿਹੜੀਆਂ ਨੇ, ਇੱਕ ਇੱਕ ਵਰਨ 'ਚ ਸੈਂਕੜੇ ਜਾਤਾਂ ਨੇ। ਕੁਲ ਕਿਹੜੀ ਹੈ? ਕੁਲ ਤੋਂ ਭਾਵ ਆਮ ਤੌਰ ਤੇ ਗੋਤ ਵੀ ਲੈ ਲਿਆ ਜਾਂਦਾ ਹੈ। ਇੱਕ ਇੱਕ ਜਾਤ 'ਚ ਅੱਗੇ ਪਤਾ ਨਹੀਂ ਕਿੰਨੇ ਕੁ ਗੋਤ ਨੇ, ਹਜ਼ਾਰਾਂ 'ਚ ਗਿਣਤੀ ਆ ਜਾਂਦੀ ਹੈ ਇਸ ਚੀਜ਼ ਦੀ। ਜਾਏ, ਜਦੋਂ ਇਹ ਸਾਰੀਆਂ ਚੀਜ਼ਾਂ ਚਲੀਆਂ ਗਈਆਂ, ਬਲਿਹਾਰੀ ਇਹ ਪ੍ਰੀਤ ਕੋ, ਮੈਂ ਇਸੇ ਪ੍ਰੀਤ ਤੋਂ ਸਦਕੇ ਜਾਨਾ। ਉੱਚਤਾ ਦਾ ਮਾਣ ਵੀ ਕੱਢ ਦਿੱਤਾ, ਨੀਵੇਂਪਣ ਦਾ, ਹੀਨਤਾ ਵੀ ਕੱਢ ਦਿੱਤੀ। ਤੇ ਐਸੀ ਪ੍ਰੀਤ ਤੋਂ ਸਦਕੇ ਜਾਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਸਦਕੇ ਜਾਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਜਿੱਥੇ ਐਸੀ ਹੀ ਪ੍ਰੀਤ ਹੈ। ਚੂਨੇ ਨੇ ਆਪਣਾ ਰੰਗ ਛੱਡਿਆ, ਹਲਦੀ ਨੇ ਆਪਣਾ ਰੰਗ ਛੱਡਿਆ, ਇੱਕ ਲਾਲ ਰੰਗ ਬਣ ਗਿਆ ਹੈ। ਇੱਥੇ ਕਬੀਰ ਸਾਹਿਬ ਮਹਾਰਾਜ ਜੀ ਵੀ ਨੇ, ਰਵਿਦਾਸ ਮਹਾਰਾਜ ਵੀ ਬਿਰਾਜਮਾਨ ਨੇ, ਨਾਮਦੇਵ ਮਹਾਰਾਜ ਜੀ ਵੀ ਬਿਰਾਜਮਾਨ ਨੇ, ਫਰੀਦ ਸਾਹਿਬ ਸ਼ੇਖ ਵੀ ਬਿਰਾਜਮਾਨ ਨੇ, ਇੱਥੇ ਗੁਰੂ ਸਾਹਿਬ ਆਪ ਵੀ ਬਿਰਾਜਮਾਨ ਨੇ। ਐਸੀ ਪ੍ਰੀਤ ਤੋਂ ਸਦਕੇ ਜਾਈਏ। ਤੋ ਇਹ ਦੋਵੇਂ ਸ਼ਲੋਕਾਂ 'ਚ ਆਪ ਜੀ ਨੇ ਸਮਝਾਇਆ, ਵਾਹਿਗੁਰੂ ਦਾ ਸਿਮਰਨ ਕਰਨ ਵਿੱਚ ਇੱਕ ਤਾਂ ਤੀਰਥਾਂ ਦੇ ਉਲਝਣ 'ਚ ਇਨਸਾਨ ਪੈ ਜਾਂਦਾ ਹੈ, ਇਹ ਤੋਂ ਬਚਣਾ ਹੈ। ਅਸਲ ਜਿਹੜਾ ਭਲਾ ਹੋਣਾ ਹੈ ਉਹ ਹੋਣਾ ਹੈ ਨਾਮ ਜਪ ਕੇ। ਦੂਜਾ ਹੈ ਜਾਤ ਵਰਨ ਆਦਿਕ 'ਚ ਉਲਝ ਜਾਂਦਾ ਹੈ, ਇਹਦੇ ਤੋਂ ਬਚਣਾ। ਜੇ ਭਲਾ ਹੋਣਾ ਹੈ ਤਾਂ ਆਪਣੀਆਂ ਇਹ ਵੰਡੀਆਂ ਨੂੰ ਗਵਾ ਕੇ ਭਲਾ ਹੋਣਾ ਹੈ। ਸਤਿਗੁਰੂ ਜੀ ਮਿਹਰਮਤ ਕਰਨ, ਗੁਰੂ ਸਾਹਿਬ ਜੀ ਦੇ ਅੰਮ੍ਰਿਤ ਬਚਨਾਂ ਨੂੰ ਸਮਝ ਕੇ ਜੀਵਨ 'ਚ ਕਮਾ ਸਕੀਏ, ਇਹੀ ਅਰਦਾਸ ਬੇਨਤੀ ਹੈ ਗੁਰੂ ਚਰਨਾਂ 'ਚ। ਤੋ ਅੱਜ ਸਾਧ ਸੰਗਤ ਜੀ ਬਸੰਤ ਪੰਚਮੀ ਦਾ ਦਿਹਾੜਾ ਹੈ। ਤੋ ਬਸੰਤ ਪੰਚਮੀ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਨੰਦ ਕਾਰਜ ਮਾਤਾ ਜੀਤੋ ਜੀ ਦੇ ਨਾਲ ਹੋਇਆ।
ਮਾਤਾ ਜੀਤੋ ਜੀ ਜੋ ਕਿ ਲਾਹੌਰ ਦੇ ਰਹਿਣ ਵਾਲੇ ਸੀ, ਲਾਹੌਰ ਦੀ ਸੰਗਤ ਨੇ ਮਹਾਰਾਜ ਕੋਲ ਸੁਨੇਹਾ ਭੇਜਿਆ, ਸੱਚੇ ਪਾਤਸ਼ਾਹ ਹਾਲਾਤ ਕੋਈ ਸਹੀ ਨਹੀਂ ਹੈ, ਆਪ ਜੀ ਦਿਨ ਬਦਲ ਲਓ, ਤਰੀਕ ਬਦਲ ਲਓ। ਗੁਰੂ ਸਾਹਿਬ ਕਹਿੰਦੇ ਨਹੀਂ ਭਾਈ। ਫਿਰ ਮਹਾਰਾਜ ਇੱਥੇ ਤਾਂ ਬਰਾਤ ਲੈ ਕੇ ਆਉਣੀ ਬਹੁਤ ਔਖੀ ਹੈ। ਗੁਰੂ ਕਹਿੰਦੇ ਕੋਈ ਗੱਲ ਨਹੀਂ, ਅਸੀਂ ਅਨੰਦਪੁਰ ਸਾਹਿਬ ਦੇ ਨੇੜੇ ਹੀ ਲਾਹੌਰ ਬਣਾ ਦਿਆਂਗੇ।